ਯਤਨ ਕਰੀਏ। ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਬਦ ਦੀ ਬਰਕਤ ਦੇ ਨਾਲ ਸਮਝਾਉਣਾ ਕਰਦੇ ਨੇ। ਗਉੜੀ ਮਹੱਲਾ ਪੰਜਵਾਂ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਮਨ ਤਾ ਕੀ ਓਟ ਗਹੀਜੈ ਰੇ। ਪਾਰ ਬ੍ਰਹਮ, ਇਹ ਦੁਨੀਆ ਨੂੰ ਬਣਾਉਣ ਵਾਲਾ ਉਹ ਮਾਲਕ, ਜਿਹਨੇ ਇਸ ਬ੍ਰਹਮ ਦੀ ਉਤਪੱਤੀ ਕੀਤੀ ਹੈ, ਪੂਰਨ ਪਰਮੇਸ਼ਰ, ਸਭ ਕੁਝ ਕਰਨ ਦੇ ਸਮਰੱਥਾ ਰੱਖਣ ਵਾਲਾ, ਮਨ ਤਾ ਕੀ ਓਟ ਗਹੀਜੈ ਰੇ। ਹੇ ਮੇਰੇ ਮਨਾ, ਉਸ ਮਾਲਕ ਦੀ ਓਟ ਤੱਕ, ਉਸ ਮਾਲਕ ਦਾ ਆਸਰਾ ਤੱਕ। ਜਿਨ ਤਾਰੇ ਬਰਮੰਡ ਖੰਡ, ਹਰ ਤਾ ਕੋ ਨਾਮ ਜਪੀਜੈ ਰੇ। ਜਿਨ ਧਾਰੇ, ਧਾਰੇ ਤੋਂ ਭਾਵ ਹੈ ਕਿ ਬਣਾਏ, ਪੈਦਾ ਕੀਤੇ, ਵਿਉਂਤ ਘੜੀ। ਬਰਮੰਡ ਖੰਡ, ਇਹ ਬ੍ਰਹਮੰਡ ਜਿਹਨੇ ਬਣਾਇਆ, ਇਹ ਖੰਡ ਧਰਤੀਆਂ, ਸਰੀਰ ਜਿਹਨੇ ਬਣਾਏ, ਹਰ ਤਾ ਕੋ ਨਾਮ ਜਪੀਜੈ ਰੇ। ਉਸ ਬਣਾਉਣ ਵਾਲੇ ਨੂੰ ਚੇਤੇ ਰੱਖੀਏ, ਜਿਹਦੇ ਹੁਕਮ ਦੇ ਨਾਲ ਇਹ ਸਾਨੂੰ ਸਰੀਰ ਮਿਲਿਆ ਹੈ, ਇਸ ਧਰਤੀ ਤੇ ਰਹਿਣਾ ਮਿਲਿਆ ਹੈ, ਉਹਦਾ ਨਾਮ ਜਪੀਏ, ਉਹਨੂੰ ਚੇਤੇ ਰੱਖੀਏ, ਉਹਦਾ ਸ਼ੁਕਰਾਨਾ ਕਰੀਏ। ਰਹਾਉ। ਮਨ ਕੀ ਮਤ ਤਿਆਗੋ। ਮਨ ਕੀ ਮਤ, ਇੱਕ ਹੁੰਦੀ ਹੈ ਗੁਰੂ ਦੀ ਮੱਤ, ਭਾਵ ਕਿ ਜੋ ਗੁਰਬਾਣੀ ਕਹਿੰਦੀ ਹੈ, ਗੁਰੂ ਇਤਿਹਾਸ ਕਹਿੰਦਾ ਹੈ, ਗੁਰੂ ਦੀ ਸਿੱਖਿਆ ਕਹਿੰਦੀ ਹੈ, ਮਨੁੱਖ ਉਵੇਂ ਜੀਵਨ ਗੁਜ਼ਾਰਦਾ ਹੈ, ਗੁਰਮਤਿ ਹਾਸਲ ਕਰਦਾ ਹੈ, ਗੁਰੂ ਦੀ ਮੱਤ ਲੈਂਦਾ ਹੈ ਤੇ ਗੁਰਮੁਖ ਬਣ ਜਾਂਦਾ ਹੈ। ਗੁਰਮਰਿਆਦਾ ਅਨੁਸਾਰ ਜੀਵਨ ਜਿਉਣਾ ਗੁਰੂ ਦੀ ਮੱਤ ਹੈ। ਪਰ ਗੁਰਬਾਣੀ ਕਹਿ ਰਹੀ ਹੈ, ਮਨ ਕੀ ਮੱਤ ਤਿਆਗੋ। ਭਲਿਆ ਲੋਕਾ, ਜਿਹੜਾ ਤੂੰ ਮਨਮਤ ਕਰਦਾ ਫਿਰਦਾ ਹੈ, ਕੋਈ ਜੰਮਦਾ ਹੈ ਤਾਂ ਤੂੰ ਮਨਮਤ ਕਰਦਾ ਹੈ, ਜੇ ਕੋਈ ਚੜ੍ਹਾਈ ਕਰ ਜਾਂਦਾ ਹੈ ਤਾਂ ਤੂੰ ਮਨਮਤ ਕਰਦਾ ਹੈ। ਆਉਣਾ ਜਾਣਾ ਉਹਦੇ ਹੁਕਮ ਅੰਦਰ ਹੈ। ਜਦੋਂ ਉਹ ਜੰਮਣ ਲੱਗਿਆ, ਜੀਵਨ ਦੇਣ ਲੱਗਿਆ, ਦਿਨ ਵਾਰ ਨਹੀਂ ਵਿਚਾਰਦਾ, ਨਾ ਉਹ ਐਤਵਾਰ ਵਿਚਾਰੇ, ਨਾ ਵੀਰਵਾਰ ਵਿਚਾਰੇ, ਨਾ ਕੋਈ ਤਰੀਕ ਵਿਚਾਰੀ ਜਾਵੇ, ਨਾ ਕੋਈ ਪੰਚਕ ਵਿਚਾਰੀ ਜਾਂਦੀ ਹੈ। ਜਦੋਂ ਕਿਸੇ ਦਾ ਜਨਮ ਹੋਣਾ ਹੈ, ਉਹਦੇ ਹੁਕਮ ਅੰਦਰ ਹੋ ਜਾਣਾ ਹੈ। ਤੇ ਸੁਭਾਇਕ ਜਿਹੀ ਗੱਲ ਹੈ ਕਿ ਆਪਾਂ ਕਿਸੇ ਦੇ ਜਨਮ ਨੂੰ ਰੋਕ ਨਹੀਂ ਸਕਦੇ।
ਗੁਰਬਾਣੀ ਕਹਿੰਦੀ, ਮਨ ਕੀ ਮਤ ਤਿਆਗੋ। ਜਿੱਥੇ ਤੂੰ ਉਹ ਪ੍ਰਮਾਤਮਾ ਦਾ ਹੁਕਮ ਹੁੰਦਾ ਹੈ, ਮਨੁੱਖ ਸੰਸਾਰ ਤੇ ਆਉਂਦਾ ਹੈ, ਹੁਕਮ ਦੇ ਅਨੁਸਾਰ ਚਲਾ ਜਾਂਦਾ ਹੈ, ਉੱਥੇ ਵੀ ਤੂੰ ਆਪਣੀਆਂ ਮਨ ਮਰਜ਼ੀਆਂ ਕਰਦਾ ਹੈ। ਕਈ ਤਰ੍ਹਾਂ ਦੇ ਵਾਧੂ ਦੇ ਮਨ ਮਤ ਘੋਟ ਕੇ ਆਪਣਾ ਆਪ ਉਹਦੇ ਤੇ ਹਾਵੀ ਕਰ ਦੇਣਾ ਹੈ। ਭਲਿਆ ਲੋਕਾ, ਉਹਨੂੰ ਤਿਆਗ। ਜਿਹੜੇ ਵਾਧੂ ਦੇ ਆਪਾਂ ਵਹਿਮਾਂ ਭਰਮਾਂ ਵਾਲੇ ਕਰਮ ਕਰਨੇ ਆ, ਇਹਦਾ ਕੋਈ ਲਾਭ ਨਹੀਂ, ਕੋਈ ਪ੍ਰੋਫਿਟ ਨਹੀਂ ਹੈਗਾ। ਮਨ ਕੀ ਮਤ ਤਿਆਗੋ, ਜਿਹੜੀਆਂ ਤੂੰ ਮਨ ਮਰਜ਼ੀਆਂ ਕਰਦਾ ਹੈ, ਉਹਨੂੰ ਤਿਆਗ ਦੇ, ਛੱਡ ਦੇ। ਹਰ ਜਨ ਹੁਕਮ ਬੂਝ, ਉਹ ਪ੍ਰਮਾਤਮਾ ਦੇ ਹੁਕਮ ਨੂੰ ਸਮਝ। ਉਹਦਾ ਹੁਕਮ ਹੋ ਰਿਹਾ ਹੈ, ਆ ਰਿਹਾ ਹੈ, ਉਹਦਾ ਹੁਕਮ ਹੋ ਰਿਹਾ ਹੈ, ਜਾ ਰਿਹਾ ਹੈ, ਜੀਵਨ ਬਸਰ ਹੋ ਰਿਹਾ ਹੈ। ਹਰ ਜਨ ਹੁਕਮ ਬੂਝ, ਹੁਕਮ ਨੂੰ ਪਹਿਚਾਨ ਲੈ, ਸਮਝ ਲੈ, ਸੁਖ ਪਾਈਐ ਰੇ। ਜਦੋਂ ਤੂੰ ਹੁਕਮ ਪਛਾਣਨ ਜੋਗਾ ਹੋ ਗਿਆ, ਗੁਰਬਾਣੀ ਦੀ ਸਮਝ ਆ ਗਈ, ਗੁਰੂ ਦੀ ਬੂਝ ਆ ਗਈ, ਭਾਵ ਕੀ ਸਮਝ ਵਿਚਾਰ ਲਿਆ, ਸੁਖ ਪਾਈਐ ਰੇ, ਫਿਰ ਤੈਨੂੰ ਆਤਮਿਕ ਸੁੱਖ ਮਿਲ ਜਾਵੇਗਾ। ਕਿੰਨੇ ਸ਼ਹੀਦ ਹੋਏ ਨੇ, ਸ਼ਹੀਦੀਆਂ ਵੀ ਹੋਈਆਂ, ਕਈ ਤਰ੍ਹਾਂ ਦੇ ਕਰਮ ਹੋਏ, ਪਰ ਉਹਨਾਂ ਦੇ ਮਨ ਵਿੱਚ ਸੰਤੋਖ, ਸਬਰ, ਧੀਰਜ ਰਿਹਾ, ਕਿਉਂਕਿ ਉਹਨਾਂ ਨੇ ਗੁਰੂ ਦੀ ਵਿਚਾਰ ਨੂੰ, ਗੁਰੂ ਦੇ ਹੁਕਮ ਨੂੰ ਸਮਝ ਲਿਆ ਸੀ, ਜੀਵਨ ਵਿੱਚ ਲਾਗੂ ਕਰ ਲਿਆ ਸੀ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪਰਮਾਤਮਾ ਕਰ ਰਿਹਾ ਹੈ, ਉਹਨੂੰ ਭਲਾ ਕਰਕੇ ਜਾਣੋ। ਜੇ ਕੋਈ ਮੰਦਾ ਕਰਮ ਹੋਵੇਗਾ, ਸੁਭਾਇਕ ਸਾਡੇ ਘਰ ਦੁੱਖ ਦੀ ਘੜੀ ਹੋ ਗਈ, ਕੋਈ ਵਿਛੋੜਾ ਹੋ ਗਿਆ, ਤੇ ਆਪਾਂ ਵਿਆਕੁਲ ਹੋ ਜਾਂਦੇ ਹਾਂ, ਰੱਬ ਨੂੰ ਮੰਦਾ ਚੰਗਾ ਬੋਲੀ ਆਉਂਦੇ ਹਾਂ। ਹੁੰਦਾ ਹੈ ਉਹਦੇ ਭਾਣੇ ਅੰਦਰ। ਜੋ ਪ੍ਰਭ ਕਰੇ ਸੋਈ ਭਲ ਮਾਨੋ। ਜਦੋਂ ਦੁੱਖ ਦੀ ਘੜੀ ਆਈ, ਰੱਬ ਨੂੰ ਮੰਦਾ ਚੰਗਾ ਬੋਲਣਾ, ਕਈ ਤਰ੍ਹਾਂ ਦੇ ਵਿਰਾਗ ਕਰਨੇ, ਕਈ ਤਰ੍ਹਾਂ ਦੇ ਕੌਤਕ ਕਰਨੇ, ਤੇ ਜਦੋਂ ਖੁਸ਼ੀ ਹੁੰਦੀ ਹੈ, ਕੋਈ ਸੁਖਾਲਾ ਸਮਾਂ ਹੋ ਜਾਂਦਾ ਹੈ, ਉਦੋਂ ਵੀ ਅਸੀਂ ਰੱਬ ਨੂੰ ਛੱਡ ਕੇ ਤੇ ਕਈ ਤਰ੍ਹਾਂ ਦੇ ਵਾਧੂ ਕਰਮ ਕਰਨੇ ਆ, ਨਸ਼ਿਆਂ ਨੂੰ ਪਹਿਲ ਦਿੰਦੇ ਆ ਅਤੇ ਕਈ ਤਰ੍ਹਾਂ ਦੇ ਵਾਜਿਆਂ ਗਾਜਿਆਂ ਦੇ ਨਾਲ ਅਸੀਂ ਉੱਥੇ ਵੀ ਰੱਬ ਨੂੰ ਭੁੱਲ ਜਾਂਦੇ ਹਾਂ। ਚਾਹੇ ਸੁੱਖ ਹੋਵੇ, ਦੁੱਖ ਹੋਵੇ, ਦੋਵੇਂ ਪਹਿਲੂਆਂ ਦੇ ਵਿੱਚ ਜੋ ਪਹਿਲੂ ਰੱਬ ਦੀ ਮਰਜ਼ੀ ਹੈ, ਦੋਵੇਂ ਪਹਿਲੂਆਂ 'ਚ ਅਸੀਂ ਰੱਬ ਨੂੰ ਵਿਸਾਰ ਦਿੰਦੇ ਹਾਂ, ਭੁਲਾ ਦਿੰਦੇ ਹਾਂ। ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਵੀ ਹੋ ਰਿਹਾ ਹੈ, ਚੰਗਾ ਹੋ ਰਿਹਾ, ਮੰਦਾ ਹੋ ਰਿਹਾ, ਉਹਨੂੰ ਭਲਾ ਕਰਕੇ, ਉਹਦੀ ਰਜ਼ਾ ਕਰਕੇ ਮੰਨੋ। ਸੁੱਖ ਦੁੱਖ ਉਹੀ ਧਿਆਈਐ ਰੇ। ਜੇ ਸੁੱਖ ਹੈ ਤਾਂ ਵੀ ਧਿਆਣਾ ਕਰੋ, ਜੇ ਦੁੱਖ ਹੈ ਤਾਂ ਵੀ ਉਹਨੂੰ ਚੇਤੇ ਰੱਖੋ ਕਿ ਉਹ ਸਭ ਕੁਝ ਕਰ ਰਿਹਾ ਹੈ, ਉਹਦਾ ਹੀ ਹੁਕਮ ਵਰਤ ਰਿਹਾ ਹੈ। ਸੁੱਖ ਦੁੱਖ ਉਹੀ ਧਿਆਈਐ ਰੇ। ਕੋਟ ਪਤਿਤ ਉਧਾਰੇ ਖਿਨ ਮੈਂ, ਜੇ ਉਹਦੀ ਨਦਰ ਸਵੱਲੀ ਹੋ ਜਾਵੇ, ਜੇ ਸਾਡਾ ਕਰਮ ਉਹਨੂੰ ਭਾ ਜਾਵੇ, ਸਾਡੀ ਸੇਵਾ ਸਿਮਰਨ ਨੂੰ ਭਾ ਜਾਵੇ, ਕੋਟ ਪਤਿਤ, ਕਰੋੜਾਂ ਹੀ ਪਤਿਤ ਹੋਏ, ਉਧਾਰੈ ਖਿਨ ਮੈਂ, ਉਹਦੀ ਇੱਕ ਨਿਗਾਹ ਦੇ ਨਾਲ ਖਿਨ ਮਾਤਰ ਅੱਖ ਝਪਕਣ ਤੋਂ ਥੋੜੇ ਸਮੇਂ ਵਿੱਚ ਉਧਾਰ ਹੋ ਜਾਂਦਾ ਹੈ। ਕੋਟ ਪਤਿਤ ਉਧਾਰੈ ਖਿਨ ਮੈਂ, ਕਰਤੇ ਬਾਰ ਨਾ ਲਾਗੈ ਰੇ। ਉਹ ਜੇ ਕਰਤੇ ਦੀ ਨਿਗਾਹ ਸਵੱਲੀ ਹੋ ਗਈ ਤੇ ਕੁਝ ਸਮਾਂ ਨਹੀਂ ਲੱਗਣਾ। ਝਟ ਪਟ ਹੀ, ਭਾਵ ਕਿ ਥੋੜੇ ਸਮੇਂ ਵਿੱਚ ਅੱਖ ਝਪਕਣ ਦੇ ਫੋਰ ਵਿੱਚ ਹੀ ਤੇਰਾ ਜੀਵਨ ਸੁਖਾਲਾ ਹੋ ਜਾਣਾ ਹੈ, ਤੇਰੇ ਤੇ ਨਜ਼ਰ ਸਵੱਲੀ ਹੋ ਜਾਣੀ ਹੈ। ਦੀਨ ਦਰਦ ਦੁੱਖ ਭੰਜਨ ਸੁਆਮੀ, ਉਹ ਦੀਨਾਂ ਤੇ ਗਰੀਬਾਂ ਤੇ ਅਨਾਥਾਂ ਤੇ ਦਇਆ ਕਰਨ ਵਾਲਾ ਹੈ। ਦੀਨ ਦਰਦ ਦੁੱਖ ਭੰਜਨ ਸੁਆਮੀ, ਜਿਸ ਭਾਵੈ ਤਿਸੈ ਨਿਵਾਜੈ ਰੇ। ਜਿਹੜਾ ਉਹਨੂੰ ਭਾ ਜਾਂਦਾ ਹੈ, ਉਹਦੇ ਤੇ ਉਹਦੀ ਨਿਗਾਹ ਆ ਜਾਂਦੀ ਹੈ। ਨਿਵਾਜੈ ਭਾਵ ਕਿ ਉਹਦੀ ਨਜ਼ਰ ਦੇ ਵਿੱਚ ਆ ਜਾਣਾ, ਉਹਦੀ ਨਿਗਾਹ ਦੇ ਵਿੱਚ ਆ ਜਾਣਾ। ਸਭ ਕੋ ਮਾਤ ਪਿਤਾ ਪ੍ਰਤਿਪਾਲਕ, ਆਪਾਂ ਸਾਰੇ ਬੱਚੇ ਆ, ਉਹਦੇ ਬਣਾਏ ਹੋਏ ਆ, ਉਹ ਸਾਡਾ ਮਾਂ ਪਿਓ ਹੈ, ਪਿਤਾ ਹੈ। ਜੀ ਪ੍ਰਾਣ ਸੁਖ ਸਾਗਰ ਰੇ, ਉਹ ਜੀਆਂ ਨੂੰ ਪ੍ਰਾਣ ਦੇਣ ਵਾਲਾ ਹੈ, ਸੁੱਖ ਦੇਣ ਵਾਲਾ ਹੈ। ਦੇਂਦੇ ਤੋਟ ਨਹੀਂ ਤਿਸ ਕਰਤੇ, ਉਹ ਹਰ ਵੇਲੇ ਸਾਨੂੰ ਦਾਤਾਂ ਦੇ ਰਿਹਾ ਹੈ, ਰਿਜ਼ਕ ਦੇ ਰਿਹਾ ਹੈ, ਧਨ ਦੇ ਰਿਹਾ ਹੈ, ਸਵਾਸ ਦੇ ਰਿਹਾ ਹੈ। ਜਿਉਂ ਆਪਾਂ ਜਨਮ ਲਿਆ ਹੈ, ਸਵਾਸ ਲੈ ਰਹੇ ਹਾਂ, ਪਦਾਰਥ ਲੈ ਰਹੇ ਹਾਂ, ਪੇਟ ਦੀ ਪੂਰਤੀ ਵਾਸਤੇ ਭੋਜਨ ਖਾਇਆ ਜਾਂਦਾ ਹੈ, ਸਰੀਰ ਦੀ ਲੋੜ ਵਾਸਤੇ ਸਰੀਰ ਨੂੰ ਢੱਕਿਆ ਜਾ ਰਿਹਾ ਹੈ। ਜਿਉਂ ਜੰਮੇ, ਅੱਜ ਕਿੰਨੀ ਕਿੰਨੀ ਅਸੀਂ ਉਮਰ ਹੰਢਾ ਬੈਠੇ ਹਾਂ, ਲਗਾਤਾਰ ਉਸ ਤੋਂ ਲੈ ਹੀ ਰਹੇ ਹਾਂ। ਦਿੰਦੇ ਤੋਟ ਨਹੀਂ, ਉਹ ਕਦੇ ਘਟਦਾ ਨਹੀਂ। ਸਾਡੇ ਕਰਮਾਂ ਅਨੁਸਾਰ ਜਿੰਨੇ ਕੁ ਸਾਡੇ ਕਰਮ ਚੰਗੇ ਮੰਦੇ ਨੇ, ਸਾਨੂੰ ਮਿਲ ਹੀ ਜਾਂਦਾ ਹੈ। ਪਰ ਮੂਰਖਤਾ ਇੱਥੇ ਹੋ ਜਾਂਦੀ ਹੈ, ਜੇ ਉਹ ਦੇ ਰਿਹਾ ਹੈ, ਹੰਢਾ ਰਹੇ ਹਾਂ, ਵਰਤ ਰਹੇ ਹਾਂ, ਪਰ ਜਦੋਂ ਉਹਦੇ ਘਰ ਵਾਸਤੇ, ਦਰ ਘਰ ਵਾਸਤੇ, ਗੁਰੂ ਘਰ ਵਾਸਤੇ ਸਾਨੂੰ ਸੇਵਾ ਦਸਵੰਧ ਕੱਢਣੀ ਪੈ ਜਾਵੇ, ਅਸੀਂ ਉੱਥੇ ਨਾਸ਼ੁਕਰੇ ਹੋ ਜਾਂਦੇ ਹਾਂ।
ਕਿਸੇ ਮਨੁੱਖ ਨੂੰ ਦੂਜੇ ਮਨੁੱਖ ਬਾਰੇ ਪਤਾ ਨਹੀਂ ਕਿ ਇਹਦੀ ਕਿੰਨੀ ਕੁ ਸਮਰੱਥਾ ਹੈ, ਕਿੰਨਾ ਕੁ ਦੇ ਸਕਦਾ ਹੈ। ਪਰ ਜਿਹਨੇ ਸਾਨੂੰ ਦਾਤਾਂ ਦਿੱਤੀਆਂ ਹੋਈਆਂ ਨੇ, ਰਿਜ਼ਕ ਦਿੱਤਾ ਹੋਇਆ, ਧਨ ਦਿੱਤਾ ਹੋਇਆ ਹੈ, ਉਸ ਨੂੰ ਸਭ ਪਤਾ ਹੈ ਕਿ ਇਹਦੀ ਕਿੰਨੀ ਕੁ ਪਾਇਆ ਹੈ, ਕਿੰਨਾ ਕੁ ਇਹ ਦਾਨ ਕਰ ਸਕਦਾ ਹੈ। ਇਹ ਸ਼ਬਦ ਨੂੰ ਧਿਆਨ ਦਿਆ ਜੇ, ਦਿੰਦੇ ਤੋਟ ਨਹੀਂ ਤਿਸ ਕਰਤੇ। ਉਹ ਸਾਨੂੰ ਦਾਤਾਂ ਦੇ ਰਿਹਾ ਹੈ, ਕਦੇ ਵੀ ਉਹ ਥੋੜਦਾ ਨਹੀਂ, ਕਦੇ ਵੀ ਉਹ ਤੋਟ ਨਹੀਂ ਕਰਦਾ। ਪਰ ਜਦੋਂ ਅਸੀਂ ਉਹਦੇ ਦਰ ਘਰ ਵਾਸਤੇ ਕੱਢਣਾ ਪੈ ਜਾਵੇ, ਸਾਡੇ ਮਨਾਂ ਵਿੱਚ ਤੋਟਾ ਆ ਜਾਂਦਾ ਹੈ, ਸ਼ੰਕਾ ਆ ਜਾਂਦੀ ਹੈ। ਦਿੰਦੇ ਤੋਟ ਨਹੀਂ ਤਿਸ ਕਰਤੇ, ਪੂਰਿਓ ਰਤਨਾਗਰ, ਉਹ ਖਜ਼ਾਨਿਆਂ ਦੇ ਨਾਲ, ਰਤਨਾਂ ਦੇ ਨਾਲ ਭਰਿਆ ਹੋਇਆ ਹੈ। ਜਾਚਕ ਜਾਚੈ ਨਾਮ ਤੇਰਾ ਸੁਆਮੀ। ਜਾਚਕ, ਜਾਚਕ ਹੁੰਦਾ ਹੈ ਮੰਗਣ ਵਾਲਾ। ਜਾਚਕ ਮੰਗਤਾ ਜਾਚੈ, ਮੰਗ ਰਿਹਾ ਹੈ। ਹੇ ਮਾਲਕਾ, ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਜਾਚੈ, ਤੇਰੇ ਤੋਂ ਮੰਗ ਰਹੇ ਹਾਂ। ਜਾਚਕ ਜਾਚੈ ਨਾਮ ਤੇਰਾ ਸੁਆਮੀ। ਪਰ ਆਪਾਂ ਦਰ ਘਰ ਦੇ ਮੰਗਤੇ ਹਾਂ, ਮੰਗਣ ਵੀ ਆਉਂਦੇ ਹਾਂ, ਪਰ ਅਸੀਂ ਪਦਾਰਥ ਮੰਗ ਕੇ ਮੁੜ ਜਾਂਦੇ ਹਾਂ। ਕਦੀ ਸਾਨੂੰ ਧਨ ਚਾਹੀਦਾ ਹੈ, ਕਦੀ ਕੋਈ ਗੱਡੀ ਚਾਹੀਦੀ ਹੈ, ਕਦੀ ਕੋਈ ਪਦਾਰਥ ਚਾਹੀਦਾ ਹੈ। ਜਾਚਕ ਜਾਚੈ, ਰੋਜ਼ਾਨਾ ਹੀ ਆਉਂਦੇ ਹਾਂ। ਕੋਈ ਨਾ ਕੋਈ ਮੇਰੀ ਵੱਖਰੀ ਭਾਵਨਾ ਹੈ, ਕਿਸੇ ਸੰਗਤ ਦੀ ਵੱਖਰੀ ਭਾਵਨਾ ਹੈ, ਆਪੋ ਆਪਣੇ ਮਨੋਬਿਰਤੀਆਂ ਕਰਕੇ ਅਸੀਂ ਰੋਜ਼ਾਨਾ ਮੰਗ ਕੇ ਜਾਂਦੇ ਹਾਂ। ਪਰ ਗੁਰੂ ਜੇ ਸੁਮੱਤ ਬਖਸ਼ ਦੇਵੇ, ਅਸੀਂ ਉਹਦੇ ਤੋਂ ਨਾਮ ਦੀ ਦਾਤ ਮੰਗ ਲਈਏ। ਜਾਚਕ ਜਾਚੈ ਨਾਮ ਤੇਰਾ ਸੁਆਮੀ, ਤੇਰਾ ਨਾਮ ਮਿਲ ਜਾਵੇ, ਘਟ ਘਟ ਅੰਤਰ ਸੋਈ ਰੇ। ਫਿਰ ਹਰ ਇੱਕ ਸਰੀਰ ਦੇ ਅੰਦਰ ਉਹ ਪਰਮਾਤਮਾ ਵਸਿਆ ਨਜ਼ਰ ਆ ਜਾਵੇਗਾ। ਨਾਨਕ ਦਾਸ ਤਾ ਕੀ ਸ਼ਰਣਾਈ, ਜਾ ਤੇ ਬਿਰਥਾ ਨਾ ਕੋਈ ਰੇ। ਉਹਦੀ ਸ਼ਰਨ ਵਿੱਚ ਜੁੜੀਏ, ਉਹਦੇ ਹੁਕਮ ਨੂੰ ਸਹਿਜੇ ਕਰਕੇ ਮੰਨੀਏ, ਨਾਮ ਸਿਮਰਨ ਦੇ ਨਾਲ, ਸੇਵਾ ਦੇ ਨਾਲ ਜੁੜੀਏ। ਜਾ ਤੇ ਬਿਰਥਾ ਨਾ ਕੋਈ ਰੇ, ਜਿਹਦੇ ਤੋਂ ਬਿਰਥਾ ਨਾ ਕੋਈ ਮਨੁੱਖ ਹੈ, ਨਾ ਕੋਈ ਥਾਂ ਹੈ। ਜੇ ਉਹ ਸਾਨੂੰ ਹਰ ਥਾਂ ਤੇ ਵੇਖ ਰਿਹਾ ਹੈ, ਸਾਡੇ ਕਰਮਾਂ ਨੂੰ ਵੇਖ ਰਿਹਾ ਹੈ। ਇਸ ਲਈ ਯਤਨ ਕਰੀਏ, ਚੰਗੇ ਕਰਮਾਂ ਨੂੰ ਕਰੀਏ। ਦਰ ਘਰ ਦੇ ਲਈ ਜੇ ਸਾਨੂੰ ਦਾਤਾਂ ਦੇ ਰਿਹਾ ਤੇ ਸੇਵਾ ਵੀ ਜ਼ਰੂਰ ਕੱਢੀਏ, ਕਿਉਂਕਿ ਦਸਵੰਧ ਦੇ ਨਾਲ ਮਨੁੱਖ ਦੀ ਕਿਰਤ ਕਮਾਈ ਸਫਲ ਹੋ ਜਾਂਦੀ ਹੈ। ਗੁਰੂ ਕਿਰਪਾ ਕਰੇ। ਜਿਵੇਂ ਗੁਰਬਾਣੀ ਰੋਜ਼ਾਨਾ ਹੀ ਨਵੇਂ-ਨਵੇਂ ਪਹਿਲੂਆਂ ਦੇ ਨਾਲ ਸਾਨੂੰ ਸਮਝਾਉਣਾ ਕਰਦੀ ਹੈ, ਸਾਨੂੰ ਸਮਝ ਆ ਜਾਵੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ।